ਜੀ ਸਤਿ ਸ੍ਰੀ ਅਕਾਲ। ਇੱਕ ਸੌਦਾ ਕਰਾਉਣੇ ਆ ਲਾਈਵ ਤੇ ਦੇਖਦੇ ਆ ਜੇਕਰ ਸੌਦਾ ਪੂਰ ਚੜੂਗਾ।
ਬਾਈ ਕੀ ਮੰਗਦਾ ਬਬਲੀ?
ਇੰਨੀ ਦੱਸੀ ਜਾਂਦੀ ਹੈ।
ਹਾਂ, ਕਿੰਨਾ ਮੰਗਦਾ ਬਾਈ ਹੈ?
ਇੰਨੇ ਮੰਗਦਾ?
ਬਾਰਾਂ ਹਜ਼ਾਰ ਰੁਪਏ ਮੰਗਦਾ। ਸਾਢੇ ਸੱਤ ਹਜ਼ਾਰ ਦਾ ਦੇਵ ਲਾਈ ਜਾਂਦਾ ਨਾਲੇ ਗਾਂ ਵੇਚਣਾ ਉਹਨੇ। ਸਾਢੇ ਸੱਤ ਹਜ਼ਾਰ ਲਾਤਾ ਜੀ। ਉਹ ਮੁੰਡੇ ਨੇ ਲਾਇਆ, ਮਹਾਰਾਜ ਦਾ ਮੁੰਡਾ ਹੈਗਾ। ਬੱਕਰੀ ਬਹੁਤ ਚੰਗੀ ਦਾ ਬੱਕਰੀ ਦੀ, ਪਰ ਆਪੇ ਬੱਕਰੀ ਵੇਚਣੀ ਸੀ, ਮੈਂ ਚੜਾ ਲਿਆ, ਬਹੁਤ ਚੰਗੀ ਬੱਕਰੀ।
ਪੱਟ ਦਵਾ ਦੇ ਸ਼ੰਕਰ ਕੋਲ ਆ।
ਜੈ ਜੀ ਦੱਸ ਫਿਰ, ਇੱਕ ਦੀ ਨਿਬੇੜਦੀ ਆਪਾਂ।
ਲੈਣ ਦੇਣ ਵਾਲਾ ਦਸ ਹਜ਼ਾਰ ਵੀ ਇੰਨੇ ਦਾ ਦੇ ਦਿਆਂਗੇ।
ਹੋਰ ਦਸ ਹਜ਼ਾਰ ਦਾ ਦੇ ਦਾਂਗੇ। ਨਹੀਂ ਵੀਰੇ ਯਾਰ, ਸੱਤ ਸਾਢੇ ਸੱਤ ਦਾ ਉਹ ਖੜਾ ਨਾ ਦੇਵ, ਕਿੰਨੇ ਲਏ ਆਪਾਂ ਇਹ?
ਸਾਢੇ ਸੱਤ ਦੇਵ ਨੇ ਲਾਇਆ ਜੀ।
ਸਾਢੇ ਸੱਤ ਹਜ਼ਾਰ ਆਉਣ ਸਾਰ ਲੱਗ ਗਿਆ ਜੀ। ਇਹ ਮੁੰਡਾ ਮਹਾਰਾਜ ਦਾ, ਮੇਰਾ ਪਿੰਡ ਚੱਕ ਫਤਿਹ ਸਿੰਘ ਵਾਲਾ।
ਲਾਣੇਦਾਰ ਉਰਾਂ ਆ ਜਾ, ਪਰਚ ਮੈਨੂੰ ਸਾਈ ਕੱਢ ਕੇ ਦੇ, ਥੋਤੋਂ ਸੌਦਾ ਨਹੀਂ ਟੁੱਟਣਾ, ਮੈਂ ਤੋੜੂੰਗਾ ਸੌਦਾ।
ਹਾਂ, ਪਰ ਆਪਾਂ ਤੈਨੂੰ ਉਵੇਂ ਕਹਿੰਦੀ ਨਹੀਂ ਵੀ। ਹਾਂ
ਲਾਈ ਮੁੰਡਾ ਵੀਡੀਓ।
ਰਾਜੂ, ਪਰ ਬੱਕਰਾ ਬਹੁਤ ਚੰਗੀ ਬੱਕਰੀ ਦਾ ਗਾ, ਇੰਨਾ ਚੱਡਾ ਬੱਕਰੀ ਦਾ, ਪਰ ਆਪਾਂ ਬੱਕਰੀ ਵੇਚਣੀ ਨਹੀਂ, ਮੈਂ ਲੈ ਕੇ ਆਉਣੀ ਉਰੇ ਲੈ ਆਉਂਦਾ।
ਮੈਨੂੰ ਪਤਾ ਮੈਂ ਆਈ ਮੰਡੀ ਨਹੀਂ ਦੇਖਦਾ। ਸਿੱਧੇ ਮੱਤੇ ਹਜੇ ਹੋਰ ਟੱਕਰਨਾ ਕਿ ਮੇਰੀ ਮਰਜ਼ੀ ਤੋਂ ਵੇਚਦੇ ਆ?
ਨਹੀਂ ਮਰਜ਼ੀ ਦਾ ਤੂੰ ਐ ਕਰੀ ਰਾਜੂ, ਬਸ ਧੱਕਾ ਨਾ ਕਰੀ, ਆਪਾਂ ਉਹ ਗੱਲ ਤੇ ਅੜਦੀ ਨਹੀਂ। ਮੈਂ ਤੈਨੂੰ ਮੇਮਣਾ ਤਾਂ ਤੈਨੂੰ ਮੈਂ ਲਿਆ ਦੂੰ ਭਾਈ, ਐਡੇ ਹੀ ਮੇਮਣਾ ਲਿਆ ਦੂੰ, ਪੰਜ ਹਜ਼ਾਰ ਦਾ ਲਿਆ ਦੂੰ ਮੈਂ, ਪਰ ਨਸਲ ਦਾ ਪਰ ਜਾਤ ਦਾ ਬੱਚਾ।
ਕਿਉਂ ਸਰਦਾਰ ਜੀ, ਮੇਰੀ ਮਰਜ਼ੀ ਤੋਂ ਲੈ ਜਾ। ਟੋਟੇਗਾ ਪੁੱਛਦਾ ਉਹਨੂੰ ਵੀ ਨੀਚੇ ਟੋਟੇ ਹੀ ਪੈ ਜੇ, ਦੇਖੀ ਜਾਊ ਝੱਟ।
ਠੀਕ ਆ ਫਿਰ।
ਇਮਾਨਦਾਰੀ ਦਾ ਸੌਦਾ ਕਰੂੰਗਾ।
ਹਾਂ, ਨਹੀਂ ਨਹੀਂ,
ਕਿਆ ਕਰਦੇ ਯਾਰ,
ਹੈ ਕਰਦੇ ਕੁਲਦੀਪ
ਕਰ ਦੇ।
ਕਰਦੇ ਕਰਦੇ।
ਬਬਲੀ, ਉਰਾਂ ਕਰ ਓਏ ਹੱਥ।
ਉਹ ਨਾ ਉਹਨਾਂ ਨੂੰ ਮਾਰਨਾ, ਉਹਨੂੰ ਉਹ ਕਰ
ਮਾਰਦਾ ਨਹੀਂ ਹੈਗਾ ਤੈਨੂੰ,
ਨਹੀਂ ਬਸ ਪੱਕੇ ਫਿਰ ਤੈਨੂੰ ਵੀ ਪਤਾ ਵੀ ਕਿੰਨੇ ਰੁਪਏ ਚੀਜ਼ ਆ, ਮੈਂ ਤਾਂ ਕਹਿੰਦਾ ਨੂੰ ਵਿਚਾਰਾ
ਬਸ।
ਮੈਨੂੰ ਤਾਂ ਪਤਾ ਸਾਰਾ ਵੀ ਇਹ ਚੀਜ਼ ਹੁਣ ਘੱਟ ਮਿਲਦੀ ਹੈ, ਪਹਿਲੀ ਦੀ ਬੰਬੇ ਨੂੰ ਨਿਕਲ ਗਈ।
ਹਾਂ,
ਚੀਜ਼ ਸਾਫ਼ ਹੈ।
ਇੱਕ ਆਇਆ ਬਾਈ ਜਿਹੜੀ ਤੈਨੂੰ ਦਵਾ ਦੀ, ਤੈਨੂੰ ਘਾਟਾ ਨਹੀਂ ਪਾਉਂਦੀ, ਇੱਥੇ ਹੀ ਲਿਆਈ ਮੋੜ ਕੇ।
ਦੂਜੀ ਗੱਲ ਆ ਬਾਈ, ਇੱਕ ਤੈਨੂੰ ਹੋਰ ਦੱਸਦਾ ਯਾਰ, ਤੇਰੇ ਨਾਂ ਫਿੱਟ ਲੱਗਿਆ ਮਹੀਨੇ ਵਾਸਤੇ ਵਾਪਸ ਦੇ ਦੀ।
ਮੇਰਾ ਸੌਦਾ ਤੈਨੂੰ ਘਾਟਾ ਨਹੀਂ ਦੇਊਗਾ ਲਾਣੇਦਾਰਾ,
ਇੰਨੇ ਦਾ ਤੈਨੂੰ ਇਹ
ਹੋਰ ਦੱਸ, ਹੋਰ
ਵਾਪਸ ਦੇ ਦੀ ਮਹੀਨੇ
ਰਾਜੂ ਦਵਾ,
ਦੱਸ, ਹੋਰ ਦੱਸ।
ਵਾਸਤੇ ਬਬਲੀ ਨੂੰ।
ਠੀਕ ਹੈ, ਜੇ ਤੇਰੇ ਨਾਂ ਵਾਪਸ ਆਇਆ।
ਰਾਜੂ ਦਵਾਊਗਾ, ਹਫ਼ਤੇ ਨੂੰ ਲਿਆਈ ਉਹਨੇ
ਚੱਲ
ਕਰਿਓ ਜੀ
ਤੈਨੂੰ
ਛੱਡ ਦੇ, ਕਰੋ
ਚਾਲੂ।
ਮਹਿੰਗਾ ਲੱਗਿਆ।
ਜੀ।
ਲੈ ਵੀ ਲਾਣੇਦਾਰਾ ਗੱਲ ਸੁਣ, ਰੱਬ ਸਮਾਨ ਚ ਵਿੱਚ ਹੈ ਧਰਤੀ ਚ। ਤੈਨੂੰ ਇਮਾਨਦਾਰੀ ਤੋਂ ਸੌਦਾ ਲੈ ਕੇ ਦਿਓ, ਇਹਨੂੰ ਇਮਾਨਦਾਰੀ ਤੋਂ ਟੋਟਾ ਪਵੇ ਨਫਾ ਪਵੇ।
ਹੈ ਜਾ ਕੇ ਆਉਂਗਾ, ਉੱਥੇ ਜਾਊਂਗਾ।
ਮੁੰ- ਮੁੰਡਾ ਵਾਲਿਆ ਪਿਆ ਦਸ ਹਜ਼ਾਰ ਤੇ, ਇੱਕੋ ਹੀ ਕਹਾਂਗੇ, ਦੇਊ ਦੇ ਦੂ, ਨਹੀਂ ਦੇਊ ਨਾ ਦੇ।
ਚੱਲ ਠੀਕ ਹੈ, ਬਾਅਦ ਚ ਗੱਲ
ਲੈ ਵੀ ਕਰੀ ਮਿੱਤਰਾ ਉਹਨਾਂ ਹੱਥ। ਵੇਚਦੇ ਆ, ਵੇਚਤਾ ਬਸ ਨੌ ਹਜ਼ਾਰ ਦਾ ਵੇਚਤਾ ਜਾਂ ਭੱਜਾ ਬਸ।
ਬਾਪਾ ਰਾਜੇ
ਪਾਲਾ ਜੇਬ ਚ ਹੁਣ।
ਮੈਨੂੰ ਪਤਾ ਅੜਦਾ ਉਹ
ਤੈਨੂੰ ਜ਼ਿਆਦੇ
ਬਸ
ਦੰਦਾ ਨਹੀਂ ਤੀ,
ਲੱਗਦਾ, ਤੂੰ
ਠੀਕ ਆ ਫਿਰ,
ਦੰਦਾ ਨਹੀਂ ਤੇ ਸੌ ਰੁਪਿਆ
ਹਫ਼ਤੇ ਨੂੰ ਇੱਥੇ ਲਿਆਈ, ਤੂੰ ਗੱਲ
ਇੱਥੇ ਲਈ।
ਛੋੜ ਕਰਾਉਂ, ਖੁਸ਼ ਹੋ ਕੇ ਸੌ ਰੁਪਿਆ ਛੋੜ ਕਰਾਉਂ
ਮੁਕਾ ਦੂਗਾ।
ਚੱਲ ਦੇਖ ਲੈ ਰਾਜੂ, ਜੇ ਨਹੀਂ ਪਾਸਤਾ ਬਾਈ ਕੋਈ ਗੱਲ ਨਹੀਂ, ਜੇ ਕਈ ਵਾਰੀ ਲੱਗਦਾ ਧੱਕਾ ਲੱਗਦਾ ਤੈਨੂੰ ਲੱਗਦਾ, ਕੋਈ ਚੱਕਰ ਹੀ ਨਹੀਂ, ਕੋਈ ਚੱਕਰ ਨਹੀਂ ਆ ਸੌ ਫੜ ਲੈ।
ਹੈ ਠੀਕ ਹੈ ਨਾ। ਜੇ ਧੱਕਾ ਲਾਦਾ ਮੁੰਡਾ ਹਜੇ ਵੀ ਮੰਨ ਗਿਆ ਨਹੀਂ ਪਾਸ, ਤੇਰੇ ਨਾਲ ਕੋਈ ਧੱਕਾ ਨਹੀਂ ਲਾਣੇਦਾਰਾ, ਤੇਰੇ ਨਾਲ ਕੋਈ
ਕੋਈ ਨਹੀਂ, ਕੋਈ ਨਹੀਂ, ਹੋ ਗਿਆ ਸੌਦਾ, ਹੋ ਗਿਆ। ਮੈਨੂੰ
ਨਹੀਂ ਨਹੀਂ, ਸਹੀ ਗੱਲ
ਧੱਕਾ ਨਹੀਂ।
ਪਤਾ ਨਾ, ਪਰ ਇਹ
ਆ, ਇਹਦਾ ਤਾਂ ਕੋਈ ਗੱਲ
ਕਿਤੇ
ਕਿੱਥੇ ਵਿਕਣਾ
ਨਹੀਂ।
ਰਾਜੂ ਨੂੰ ਕੱਲ ਨੂੰ ਗਾਲਾਂ ਕੱਢੇ, ਇਹ ਵੀਡੀਓ ਵੀ
ਬਾਈ ਯਾਰ।
ਨਹੀਂ ਨਹੀਂ,
ਬਣ ਰਹੀ ਹੈ ਮੇਰੀ, ਮੈਂ ਮਦਾਰੀ ਜੋ ਤਮਾਸ਼ਾ ਵੀ ਕਰਨ ਲਾ ਦੇਣਾ।
ਪਤਾ ਕੀ ਗੱਲ ਆ ਰਾਜੂ, ਹੁਣ ਬੱਕਰੀਆਂ ਦਵਾਉਂਦਾ ਹੁਣ ਮੈਨੂੰ, ਜਿੱਦੇ ਹੁਣ ਅੱਜ ਅੜ ਗਿਆ ਮੈਂ ਮੈਂ ਦਸ ਹਜ਼ਾਰ ਤੇ ਅੜ ਜਾਂਦਾ ਫੇਰ ਕੋਈ ਨਹੀਂ, ਇੱਥੇ ਹੋ ਜੂ।
ਤੈਨੂੰ ਗਾਲਾਂ ਤਾਂ ਤਾਂ ਕੱਢੂਗਾ ਇਹਨੂੰ ਬਾਈ ਨਾਲ ਤੈਨੂੰ ਮਹਿੰਗਾ ਲੱਗਿਆ, ਆਉਂਦੇ ਹਫ਼ਤੇ ਇੱਥੇ ਲੈ ਆਈ।
ਉਹ ਵੀ ਬਬਲੀ ਕਹਿੰਦਾ ਜੇ ਤੈਨੂੰ ਹੁਣ ਧੱਕਾ ਲਾਦਾ ਵਾਪਸ ਨਹੀਂ, ਪਰ ਉਹ ਜਿੱਥੇ ਖੜਿਆ ਉਹ ਬੰਦਾ ਖੜਾ ਤਾਂ ਮੈਨੇ ਉੱਥੇ ਹੀ ਖੜ ਗਿਆ ਉਹ ਮੁੰਡਾ, ਬੋਲਿਆ ਨਹੀਂ, ਕੋਈ ਪੁੱਛਿਆ ਨਹੀਂ, ਕੋਈ ਸਿਖਾਇਆ ਨਹੀਂ ਕੋਈ।
ਨਹੀਂ ਐ ਵੀ ਕਹਿੰਦੇ ਆ ਵੀ ਜੇ ਤੈਨੂੰ ਧੱਕਾ ਲੱਗਦਾ ਤੂੰ ਆਪਦਾ ਸੌ ਫੜ ਲੈ, ਭਾਵੇਂ ਕੋਈ ਦਿੱਕਤ ਨਹੀਂ, ਚੀਜ਼ ਨਹੀਂ ਮਾੜੀ ਹੈਗੀ, ਹਾਂ। ਉਹ ਯਾਰ ਰਾਜੂ, ਮੈਨੂੰ ਪਤਾ ਵੀ ਪੰਜ ਸੌ ਵੀ ਕਿੱਥੇ ਅੱਜ ਅੜਦਾ ਫੇਰ ਕੀ ਬਬਲੀ ਚੱਕਰਾਂ। ਚੱਕ ਫਤਿਹ ਸਿੰਘ ਵਾਲਾ ਜੀ ਮੇਰਾ ਪਿੰਡ।
ਆਪਾਂ ਇਹ ਨਹੀਂ ਵੀ ਕੋਈ ਬੰਦੇ ਨੂੰ ਮੈਂ ਸਿਖਾਇਆ ਹੋਵਾਂ ਕਿ ਮੁੱਠੀ ਵਿੱਚ ਹੀ ਹੋਵੇ, ਸਾਨੂੰ ਸੌਦੇ ਦਾ ਪਤਾ ਹੁੰਦਾ ਵੀ ਚੀਜ਼ ਉਰੇ ਵਿਕੂਗੀ।
ਪਤਾ ਹੀ ਹੁੰਦਾ।
ਤੇ ਹੁਣ ਦੇਵ ਨੇ ਵੀ ਵੇਚਣੀ ਸੀ, ਇਹ ਕਹਿੰਦਾ ਮੈਨੂੰ ਵੀ ਚਾਰ ਰੁਪਏ ਦੇਊਗਾ ਤਾਂ ਕਰਕੇ ਹੀ ਲੈਂਦਾ।
ਪਰਚੀ ਕਰਾਓ ਜਿਹਦੀ ਮੰਡੀ ਦੀ ਪਰਚੀ ਲਾਣੇਦਾਰ ਨੂੰ ਦਿਓ ਤੇ ਪੈਸੇ ਨਿਬੇੜੋ।
ਸਾਢੇ ਸੱਤ ਹਜ਼ਾਰ ਕਹਿੰਦਾ ਮੈਂ ਵੀ ਕੁਝ ਬਣਾਉਣਾ ਵਾ ਯਾਰ। ਨਹੀਂ ਬਾਈ ਯਾਰ ਕੁਆਲਿਟੀ ਵਾਲਾ ਬਾਈ, ਇੰਨਾ ਇੰਨਾ ਤਾਂ ਮੈਂ ਮੇਮਣਾ ਖੁੱਲਾ।
ਕੱਲ ਨੂੰ ਇੱਕ ਕਿਹੜਾ ਪਿੰਡ ਹੈ ਲਾਣੇਦਾਰ ਦਾ ਜੀ? ਹੈ ਸੁਖਾਨੰਦ ਵਾਲੇ ਨੇ ਬੱਕਰਾ ਲਿਆ ਜੀ ਆਪਣੇ ਪੂਹਲਾ ਮੰਡੀ ਚੋਂ। ਅੱਜ ਪਹਿਲਾ ਮਹੂਰਤ ਦਾ ਸੌਦਾ ਹੋਇਆ ਬਰਬਰੇ ਬੱਕਰੇ ਦਾ ਜੀ।
ਹਾਂਜੀ।
ਫਤਿਹ ਸਿੰਘ ਬਬਲੀ, ਫਤਿਹ ਸਿੰਘ ਚੱਕ ਬਬਲੀ
ਨਾ ਕੀ ਬਾਈ? ਸੰਦਲ,
ਜੀ ਤੋਂ ਬੱਕਰਾ ਲਿਆ ਜੀ।
ਸੰਦਲ ਸਿੰਘ
ਮਹੂਰਤ ਕਰਿਆ ਬੱਕਰੇ ਦਾ, ਪਹਿਲੀ ਮੰਡੀ ਅੱਜ ਮਹੂਰਤ ਹੋ ਗਿਆ ਪਹਿਲੇ ਸੌਦੇ ਦਾ।
ਦੱਦਾ ਸੁਖਣਾ ਤਾਂ ਹੀ ਤਾਂ ਮੈਂ ਉਲਝ ਗਿਆ ਨਾ, ਮੈਂ ਪਹਿਲਾਂ ਹੋ ਗਿਆ।
ਇਹ ਪਰਚੀ ਦੀ ਤੁਹਾਡੀ ਸਦਾ ਲਈ ਜਾਮਨ ਹੈ, ਜਿੱਥੇ ਮਰਜ਼ੀ ਦਿਖਾ ਦੇ ਮੰਡੀ ਦੀ ਪਰਚੀ ਹੈ, ਕੋਈ ਠੱਗੀ ਨਹੀਂ, ਚੋਰੀ ਨਹੀਂ, ਇਹ ਤੇਰੀ ਜਾਮਨ ਹੈ।
ਹਾਂਜੀ। ਕਿਵੇਂ ਬਾਈ?
ਸਤਿ ਸ੍ਰੀ ਅਕਾਲ ਜੀ। ਆ ਜਾਓ ਜੀ ਆਇਆਂ ਨੂੰ ਜੀ।
ਬਾਈ ਉਹਦਾ ਬੁੜਕ ਗਿਆ। ਹਾਂ ਠੀਕ ਹੈ। ਮੈਂ ਯਾਰ ਕਿਆ ਬੱਕਰੀਆਂ ਲੈ ਕੇ ਆ, ਬੱਕਰੀਆਂ ਲੈ ਕੇ
ਇੰਨੀ ਤਰੀਕ ਅੱਜ ਸੋਲਾਂ ਹਨਾ?
ਆਓ ਆ ਗਿਆ ਸੱਚ, ਉਹ ਵੀ ਆ ਗਿਆ, ਉਹ ਤੀਜਾ ਪਤਲਾ ਵੀ ਆ ਗਿਆ ਇਹਨਾਂ ਨਾਲ ਦਾ।
ਇੱਕ ਨਾਲ
ਤੁਸੀਂ ਵੀ ਦੇ ਦਿਓ ਜੀ ਸੌ ਰੁਪਇਆ ਪਰਚੀ ਦੇ ਨਾਂ ਦਾ। ਇਹ ਕਾਹਦਾ ਜੀ? ਪਿੱਛੋਂ ਲਊਂਗਾ। ਕਿਉਂ ਚੋਰ ਐ ਤੂੰ? ਉਹ ਛੱਡ ਪਰੇ।
ਅੱਗ ਹੋਈ ਪੈਸੇ।
ਲਿਆਓ ਜੀ, ਮੈਂ ਦੇ ਦੂੰਗਾ, ਕੇ ਵੱਧ ਨਹੀਂ ਦਿੰਦਾ।
ਹੂੰ।
ਵੀਡੀਓ ਬਣਾ ਦੇ ਪੈਸੇ। ਲਓ ਜੀ ਭਾਈ ਸਾਹਿਬ, ਆ ਲਓ ਜੀ ਤੁਹਾਡੀ ਸਾਈ ਵਾਪਸ ਜਿਹੜੀ ਦਿੱਤੀ ਸੀ।
ਲਓ ਜੀ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਹਜ਼ਾਰ ਜੀ।
ਠੀਕ ਆ ਬਾਈ।
ਜੋ ਤੇਰਾ ਚਿੱਤ ਕਰਦਾ ਛੋੜ ਕਰ ਦੇ, ਉਹ ਤੇਰੀ ਮਰਜ਼ੀ।
ਆ ਬਾਈ ਨੂੰ ਪਰਚੀ ਦੇ ਦੀ ਜੀ।
ਹਾਂ ਹਾਂ ਦੇਤੀ ਆ।
ਬਸ ਠੀਕ।
ਮੈਨੂੰ ਪਰਚੀ ਦੇ ਦੇ, ਪਰਚੀ ਦੇ ਮੈਨੂੰ, ਪਰਚੀ ਦੇ ਦੀ ਮੈਂ ਅੱਛਾ ਠੀਕ ਹੈ।
ਕੋਈ ਨਹੀਂ, ਤੁਹਾਡੀ ਲਿਖੀ ਹੋਈ ਹੈ ਇਹਦੇ ਚ, ਤੁਹਾਡੀ ਸਾਡੇ ਕੋਲੇ ਕੋਈ ਗੱਲ ਨਹੀਂ। ਹੋਰ ਬਾਬਲੀ
ਲਓ ਜੀ, ਖੁਰਮੁਰਗਾ ਕਰਾਤਾ।
ਇੱਕ ਅੰਕਲ ਹੋਰ ਕੰਡਾ ਕੱਢੀ।
ਇੱਕ ਆ ਜਾਓ ਇੱਧਰ।
ਮੰਡੀ ਦੇਖੋਗੇ ਖੜੇ ਰਹਿਣ ਦੀ ਹੈ ਜੇ ਕਿ ਲੈ ਜਾਂਦੇ ਹੋ ਜੀ?
ਨਹੀਂ, ਹਜੇ ਨਹੀਂ ਲੱਗੇ। ਅਜੇ ਖੜਾ ਰਹਿਣ ਦੇ।
ਅੱਛਾ ਜੀ।